ਉਹ ਚੰਨੀ, ਕੀ ਬਣਦਾ ਯਾਰ? ਅਸੀਂ ਤਾਂ ਬੋਰ ਹੋਈ ਜਾਂਦੇ ਆ ਘਰੇ ਬੈਠੇ ਬੈਠੇ। ਤੁਸੀਂ ਕਿਵੇਂ ਸ਼ੁਗਲ ਮੇਲਾ ਕਰਦੇ ਹੋ, ਦੱਸ ਚੰਨੀ। ਕਿਹੜਾ ਕੰਮ ਲੱਭਿਆ ਨਵਾਂ? ਉਹ ਕਿਆ ਗੱਲ ਕਰਤੀ, ਦਰਖਤ ਥੱਲੇ ਬਹਿਣ ਵਾਲਾ ਕੰਮ ਮਾੜਾ ਯਾਰ ਮਜੀਠੀਏ? ਕਿਆ ਗੱਲਾਂ ਕਰਦਾ ਤੂੰ ਵੀ, ਨਵਾਂ ਕੰਮ ਲੱਭਿਆ, ਵਿਹਲੇ ਰਹਿਣਾ। ਜਿਉਂ ਸੁਬਾਹ ਉੱਠੀਦਾ, ਰੋਟੀ ਖਾ ਕੇ, ਚਾਹ ਪੀ ਕੇ, ਦੋ ਗਲਾਸ ਅੰਦਰ ਮਾਰ ਕੇ, ਠੀਕ ਆ, ਫੇਰ ਵਿਹਲੇ। ਫੇਰ ਦੁਪਹਿਰ ਦਾ ਟਾਈਮ ਹੋ ਗਿਆ, ਚਾਹ ਚੂਹ ਪੀਤੀ, ਪਕੌੜੇ ਸ਼ਕੌੜੇ ਖਾਧੇ, ਰੋਟੀ ਖਾਧੀ, ਫੇਰ ਵਿਹਲੇ। ਫਿਰ ਸ਼ਾਮ ਹੋ ਗਈ, ਰੋਟੀ ਰੂਟੀ ਖਾ ਕੇ ਰਾਤ ਨੂੰ ਗੇੜਾ ਗੂੜਾ ਕੱਢ ਕੇ, ਪੈਗ ਸ਼ੈਗ ਲਾ ਕੇ ਫੇਰ ਵਿਹਲੇ। ਹੋਰ ਕਰਨਾ ਕੀ ਆ? ਬਹੁਤ ਵਧੀਆ ਕੰਮ ਆ, ਇਹ ਨਹੀਂ ਲੱਭਦਾ। ਓਏ ਯਾਰ, ਤੂੰ ਤਾਂ ਤਰਨਾਟੀਆਂ ਫਿਰ ਪੂਰਾ ਤਾਂ ਭੈੜਾ ਬੰਦਾ ਯਾਰ। ਐਵੇਂ ਥੋੜੀ ਤੇਰੀਆਂ ਤਾਰੀਫਾਂ ਹੁੰਦੀਆਂ ਯਾਰ ਫਿਰ ਵੀ ਚੰਨੀ ਵਰਗਾ ਕੋਈ ਕੰਮ ਨਹੀਂ ਕਰ ਸਕਦਾ, ਚੰਨੀ ਵਰਗਾ ਯੋਂ ਨਹੀਂ ਕਰ ਸਕਦਾ, ਯੋਂ ਨਹੀਂ ਕਰ ਸਕਦਾ। ਤਾਂ ਹੀ ਕਹਾਂ ਚੰਨੀ ਦਾ ਜੁਗਾੜ ਪੈਸੇ ਪੂਸੇ ਦਾ ਕਿੱਥੋਂ ਆਉਂਦਾ? ਤੈਨੂੰ ਲੋਕ ਵਿਹਲੇ ਰਹੇ ਨੂੰ ਯਾਰ ਬਾਹਰੋਂ ਡਾਲਰ ਡੁਲਰ ਭੇਜ ਦਿੰਦੇ ਨੇ, ਤੇਰਾ ਚੰਗਾ ਕੰਮ ਸੈੱਟ ਆਇਆ ਹੈ, ਵਿਹਲੇ ਰਹਿ ਕੇ ਵੀ ਪੈਸੇ ਕਮਾਉਣੇ, ਵਾਹ ਤੇਰੇ।